ਜਿਹੜਾ ਧੱਕਾ ਰੋਜ਼ ਹੋਵੇ ਤੇ ਸ਼ਰੇਆਮ ਹੋਵੇ, ਉਹ ਆਮ ਲੱਗਣ ਲੱਗ ਜਾਂਦਾ ਹੈ। ਤੇ ਇਹ ਗਰੀਬ ਜਨਤਾ ਸਾਰੀ ਬੈਠੀ ਆ, ਮਜ਼ਦੂਰ ਬੈਠੇ ਨੇ, ਕਿਰਤੀ ਬੈਠੇ ਨੇ, ਉਹ ਹਿੱਸਾ ਸਮਾਜ ਦਾ ਜਿਹਨੇ ਸਭ ਕੁਝ ਬਣਾਇਆ, ਸਭ ਕੁਝ ਸਿਰਜਿਆ, ਜਿੰਨਾ ਕੁਝ ਵੀ ਧਰਤੀ ਤੇ ਨਜ਼ਰ ਆਉਂਦਾ ਹੈ, ਚਾਹੇ ਉਹ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ, ਚਾਹੇ ਕਾਰਖਾਨੇ ਨੇ, ਚਾਹੇ ਸੜਕਾਂ ਨੇ, ਚਾਹੇ ਪੁਲ ਨੇ, ਚਾਹੇ ਰੇਲਾਂ ਨੇ, ਸਭ ਕੁਝ ਇਹਨਾਂ ਦੇ ਹੱਥਾਂ ਨਾਲ ਬਣਿਆ। ਪਰ ਇਹਨਾਂ ਨੂੰ ਅੱਜ ਤੱਕ ਕੁਝ ਵੀ ਧਰਤੀ ਤੇ ਦਿੱਤਾ ਨਹੀਂ ਗਿਆ। ਇਹਨਾਂ ਨੂੰ ਸਭ ਕੁਝ ਤੋਂ ਵਾਂਝੇ ਰੱਖਿਆ ਹੋਇਆ। ਔਰ ਅੱਜ ਵੀ ਇਹ ਇੱਕ ਬਹੁਤ ਵੱਡਾ ਮੁੱਦਾ ਲੈ ਕੇ ਸਾਹਮਣੇ ਡੀਸੀ ਫਿਰੋਜ਼ਪੁਰ ਦਾ ਦਫ਼ਤਰ ਹੈ ਔਰ ਇਹ ਡੀਸੀ ਸਾਹਿਬ ਦੇ ਦਫ਼ਤਰ ਦੇ ਅੱਗੇ ਬੈਠੇ ਨੇ। ਇਹ ਕਹਿੰਦੇ ਨੇ ਕਿ ਸਾਨੂੰ ਸਮਾਜ 'ਚ ਸਾਡਾ ਬਰਾਬਰ ਦਾ ਹੱਕ ਤਾਂ ਕੀ ਦੇਣਾ, ਜਿਹੜਾ ਕਾਨੂੰਨੀ ਤੌਰ ਤੇ ਥੋੜਾ ਬਹੁਤ ਮਿਲਦਾ ਉਹ ਵੀ ਸਾਡੇ ਤੋਂ ਖੋਇਆ ਜਾਂਦਾ, ਸਾਨੂੰ ਨਹੀਂ ਦਿੱਤਾ ਜਾਂਦਾ। ਤੇ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਦਿਲਬਾਗ ਸਿੰਘ ਜੀ, ਕੀ ਮਸਲਾ? ਤੁਸੀਂ ਅੱਜ ਇੱਥੇ ਇੰਨੇ ਭੈਣਾਂ ਭਰਾ ਇਕੱਠੇ ਹੋ ਕੇ ਡੀਸੀ ਦੇ ਬੈਠੇ ਹੋ, ਕੀ ਮਸਲਾ ਹੈ?
ਮੈਂ ਦਿਲਬਾਗ ਸਿੰਘ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦਾ ਮੀਤ ਪ੍ਰਧਾਨ। ਅੱਜ ਅਸੀਂ ਇੱਥੇ ਡੀਸੀ ਦਫ਼ਤਰ ਵਾਸਤੇ ਪਹੁੰਚੇ ਹਾਂ। ਪਿੰਡ ਮਸੂਰਦੇਵਾ ਦੇ ਪਿੰਡ ਦੇ ਵਿੱਚ ਜੋ ਪੰਚਾਇਤੀ ਜ਼ਮੀਨ ਆ ਤੀਜੇ ਹਿੱਸੇ ਦੀ, ਉਹਦੀ ਬੋਲੀ ਡੰਮੀ ਬੋਲੀ ਕੀਤੀ ਗਈ ਆ ਪ੍ਰਸ਼ਾਸਨ ਦੀ ਸ਼ਹਿ ਤੇ ਤੇ ਇਲਾਕਾ ਐਮਐਲਏ ਦੀ ਸ਼ਹਿ ਤੇ। ਉਹ ਡੰਮੀ ਬੋਲੀ ਕਰਕੇ ਜੇਪੀ ਸਿੰਘ, ਜਸਵਿੰਦਰ ਸਿੰਘ ਜੇਪੀ, ਉਹਨੇ ਇੱਕ ਮਜ਼ਦੂਰ ਨੂੰ ਖਿਲਾਰ ਕੇ, ਨਸ਼ੇੜੀ ਨੂੰ ਥੋੜਾ ਜਿਹਾ ਲਾਲਚ ਦੇ ਕੇ ਉਹਨੇ ਡੰਮੀ ਬੋਲੀ ਕੀਤੀ ਆ, ਜਿਹਦਾ ਅਸੀਂ ਵਿਰੋਧ ਕਰ ਰਹੇ ਹਾਂ ਕਿ ਉਹ ਡੰਮੀ ਬੋਲੀ ਰੱਦ ਕੀਤੀ ਜਾਵੇ। ਰੱਦ ਕਰਕੇ ਪਿੰਡ ਦੇ ਮਜ਼ਦੂਰਾਂ ਨੂੰ ਜ਼ਮੀਨ ਉਹ ਦਿੱਤੀ ਜਾਵੇ, ਮਜ਼ਦੂਰ ਆਪਦੀਆਂ ਛੋਟੀ ਛੋਟੀ ਖੇਤੀ ਕਰ ਸਕਣ ਜਾਂ ਹਰਿਆ ਚਾਰਾ ਬੀਜ ਸਕਣ। ਜਿਹੜੀਆਂ ਉਹਨਾਂ ਮਜ਼ਦੂਰਾਂ ਨੂੰ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ, ਹਰਿਆ ਚਾਰਾ ਲੈਣ ਗਿਆਂ ਨੂੰ ਮਾੜਾ ਚੰਗਾ ਸੁਣਨਾ ਪੈਂਦਾ, ਉਹ ਸੁਣਨ ਤੋਂ ਛੁਟਕਾਰਾ ਪੈ ਸਕੇ। ਪਰ ਅੱਜ ਜਿਹੜਾ ਪ੍ਰਸ਼ਾਸਨ ਆ, ਇੱਕ ਵਾਰੀ ਉਹਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹਦੀ ਪੜਤਾਲ ਕਰ ਰਹੇ ਆ, ਪਰ ਸਾਨੂੰ ਉਮੀਦ ਇਹ ਆ ਕਿ ਇਸ ਵਿਸ਼ਵਾਸ ਦੇ ਵਿੱਚੋਂ ਕੁਝ ਨਹੀਂ ਨਿਕਲਣ ਵਾਲਾ, ਕਿਉਂਕਿ ਅਸੀਂ ਸਦੀਆਂ ਤੋਂ ਲਤਾੜੇ ਲੋਕ ਆਪਦੇ ਹੱਕ ਮੰਗ ਰਹੇ ਆ, ਪਰ ਅਜੇ ਤੱਕ ਸਾਨੂੰ ਹੱਕ ਕਿਤੇ ਮਿਲਣ ਦੀ ਕਿਰਨ ਦਿਸ ਨਹੀਂ ਰਹੀ।
ਅੱਛਾ, ਇਹ ਜਿਹੜਾ ਪੰਚਾਇਤੀ ਜ਼ਮੀਨਾਂ 'ਚ ਤੀਜਾ ਹਿੱਸਾ ਹੈ, ਇਹ ਤਾਂ ਦਿਲਬਾਗ ਜੀ ਕਾਨੂੰਨੀ ਤੌਰ ਤੇ ਹੀ ਦਿੱਤਾ ਹੋਇਆ ਮਜ਼ਦੂਰਾਂ ਨੂੰ, ਫੇਰ ਵੀ ਅੜਿੱਕੇ ਅੜਾਏ ਜਾ ਰਹੇ ਨੇ।
ਫਿਰ ਵੀ ਬਹੁਤ ਜ਼ਿਆਦਾ ਜਿਹੜੇ ਸੱਤਾ ਤੇ ਕਾਬਜ਼ ਆ, ਉਹਨਾਂ ਨੂੰ ਐਂ ਲੱਗਦਾ ਕਿ ਜਿਹੜੇ ਧਨਾੜ ਚੌਧਰੀ ਆ ਉਹਨਾਂ ਨਾਲ ਹੀ ਸੱਤਾ ਚੱਲ ਰਹੀ ਆ। ਪਰ ਅਸੀਂ ਮਜ਼ਦੂਰ, ਕਿਰਤ ਖਾਣ ਕਿਰਤ ਕਰਕੇ ਖਾਣ ਵਾਲੇ ਮਜ਼ਦੂਰ, ਅਸੀਂ ਸਾਰੇ ਸਮਾਜ ਦਾ ਢਿੱਡ ਭਰਨ ਵਾਲੇ ਲੋਕ, ਅੱਜ ਅਸੀਂ ਜੋ ਕਾਨੂੰਨੀ ਤੌਰ ਤੇ ਆ ਉਹਦੇ ਵਾਸਤੇ ਵੀ ਸਾਨੂੰ ਸੰਘਰਸ਼ ਕਰਨਾ ਪਿਆ ਵੀ ਅਸੀਂ ਲੜ ਕੇ ਆਪਦਾ ਹੱਕ ਲੈ ਲਈਏ।
ਇੱਧਰ ਭੈਣ ਜੀ ਹੋਰੀ ਬੈਠੇ ਆ। ਭੈਣ ਜੀ, ਅੱਜ ਤੁਸੀਂ ਇੱਥੇ ਆਏ ਹੋ, ਕੀ ਮਸਲਾ ਤੁਹਾਡਾ?
ਮੈਂ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬੁਲਾਉਣਾ ਚਾਹੁੰਦੀ ਹਾਂ। ਮੈਂ ਇਹ ਕਹਿੰਦੀ ਹਾਂ ਕਿ ਜੋ ਬਿਲਡਿੰਗਾਂ ਬਣੀਆਂ, ਜੋ ਟਰੈਕਟਰ ਵਗੈਰਾ ਕੁਝ ਵੀ ਬਣਿਆ, ਸਾਡੇ ਮਜਬੂਰਾਂ ਨੇ ਬਣਾਇਆ ਦਿੱਤਾ ਹੈ। ਜਿਹੜੇ ਕਿ ਮਜਬੂਰ ਸਾਡੇ ਹੱਕ ਲੈਣ ਵਾਸਤੇ ਅਸੀਂ ਆਉਂਦੇ ਹਾਂ ਤੇ ਉਹ ਸਾਨੂੰ ਦਿੱਤਾ ਨਹੀਂ ਜਾ ਰਿਹਾ। ਜੋ ਕੋਈ ਮਜਬੂਰ ਆਵਾਜ਼ ਉਠਾਉਂਦਾ ਤੇ ਮਜਬੂਰ ਨੂੰ ਦਬਾਇਆ ਜਾ ਰਿਹਾ।
ਠੀਕ ਆ।
ਅੱਜ ਵੀ ਤੁਹਾਡੀ ਕੋਈ ਬਹੁਤੀ ਸੁਣਵਾਈ ਨਹੀਂ ਹੋਈ?
ਨਹੀਂ ਸੁਣਵਾਈ ਹੋਈ। ਉਹਨਾਂ ਨੇ ਉਲਟਾ ਸਾਨੂੰ ਕਹਿ ਕਹਿ ਕੇ ਅਸੀਂ ਇਸ ਕਾ ਮਤਲਬ ਕਿ ਪੈਲੀ ਆ ਮਸੂਰਵਾਲ ਦੀ, ਕਿ ਉਹਨਾਂ ਨੂੰ ਠੇਕੇ ਤੇ ਪੈਲੀ ਜ਼ਿਮੀਂਦਾਰ ਲੈ ਰਹੇ ਆ ਤੇ ਮਤਲਬ
ਮਤਲਬ ਹਿੱਸਾ ਮਜ਼ਦੂਰਾਂ ਦਾ ਹੈ ਤੇ ਲੈ ਜਿਹੜੇ ਆ ਉਹ ਜ਼ਿਮੀਂਦਾਰ ਰਹੇ ਆ।
ਹਾਂਜੀ।
ਹੂੰ
ਤੇ ਅਸੀਂ ਚਾਹੁੰਦੇ ਆ ਕਿ ਸਾਡਾ ਹੱਕ ਸਾਨੂੰ ਦਿੱਤਾ ਜਾਵੇ।
ਹੂੰ ਤੇ ਅੱਜ ਤੁਹਾਡੇ ਕੋਲ ਕੋਈ ਇੱਥੇ ਅਫਸਰ, ਕੋਈ ਅਧਿਕਾਰੀ ਤੁਹਾਡੀ ਗੱਲ ਸੁਣਨ ਵਾਸਤੇ ਇੱਥੇ ਤੁਹਾਡੇ ਧਰਨੇ 'ਚ ਆਇਆ?
ਨਹੀਂ ਆਇਆ।
ਨਹੀਂ ਆਇਆ?
ਨਹੀਂ ਆਇਆ।
ਅੱਛਾ, ਫੇਰ ਤੁਸੀਂ ਹੁਣ ਕੀ ਸਮਝਦੇ ਹੋ ਭੈਣ ਜੀ ਵੀ ਜਦੋਂ ਤੁਹਾਡੀ ਗੱਲ ਵੀ ਨਹੀਂ ਸੁਣੀ ਜਾ ਰਹੀ ਤੇ ਫਿਰ ਮਜ਼ਦੂਰਾਂ ਦੀ ਹਾਲਾਤ ਕੀ ਹੈ?
ਤੇ ਮਜਬੂਰਾਂ ਨਾਲ ਸਾਰਾ ਕੁਝ ਬਣਿਆ ਜੀ।
ਹੂੰ
ਤੇ ਇਹ ਦੂਜਾ ਸਾਡੇ ਤੇ ਲੜਤਾਲੇ ਹੋਏ, ਸ਼ੁਰੂ ਤੋਂ ਲੜਦੇ ਹੀ ਆਏ ਸਾਨੂੰ,
ਹੂੰ
ਵੀ ਸਾਨੂੰ ਉੱਤੇ ਨਹੀਂ ਆਉਣ ਦਿੱਤਾ ਉਹਨਾਂ ਨੇ।
ਵਗੈਰਾ ਜਾਂਦੇ ਆ ਤੇ ਉਹ ਅੱਗੇ ਅਗਲੇ ਰਿਸ਼ਵਤ ਮੰਗਦੇ ਆ, ਅਗਲੇ ਕਹਿੰਦੇ ਦੋ ਹਜ਼ਾਰ ਦੇ ਦਿਓ, ਤਿੰਨ ਹਜ਼ਾਰ ਦੇ ਦਿਓ, ਰਿਸ਼ਵਤ ਮੰਗਦੇ ਸਰਕਾਰੀ ਨੌਕਰੀਆਂ ਵਾਲੇ।
ਪਰ ਭਗਵੰਤ ਮਾਨ ਸਰਕਾਰ ਤਾਂ ਇਹ ਕਹਿੰਦੀ ਆ ਵੀ ਸਾਡੇ ਰਾਜ 'ਚ ਹਰੇਕ ਦੀ ਸੁਣਵਾਈ ਆ।
ਕੋ- ਕੋਈ ਨਹੀਂ ਹੁੰਦੀ, ਸਾਨੂੰ ਤਾਂ ਦਬਾਇਆ ਜਾ ਰਿਹਾ ਉਲਟਾ।
ਜਾ ਰਿਹਾ ਸਾਨੂੰ।
ਹਾਂਜੀ।
ਅੱਛਾ, ਤੇ ਜਦੋਂ ਭਗਵੰਤ ਮਾਨ ਹੋਰਾਂ ਨੇ ਸਰਕਾਰ ਬਣਾਉਣੀ ਸੀ, ਉਦੋਂ ਭਗਵੰਤ ਮਾਨ ਸਾਹਿਬ ਹੋਰੀ ਗੀਤ ਗਾਉਂਦੇ ਹੁੰਦੇ ਸੀ ਵੀ ਮਗਦਾ ਰਹੀ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮਤਲਬ ਮਜ਼ਦੂਰਾਂ ਦੇ ਵਿਹੜਿਆਂ ਦੇ ਗੀਤ ਗਾਉਂਦੇ ਰਹੇ ਆ। ਤੇ ਅੱਜ ਫਿਰ ਤੁਹਾਨੂੰ ਲੱਗਦਾ ਵੀ ਉਹਨਾਂ ਦੇ ਰਾਜ 'ਚ ਵੀ ਮਜ਼ਦੂਰਾਂ ਦੀ ਸੁਣਵਾਈ ਨਹੀਂ ਗਈ?
ਨਹੀਂ ਹੋ ਰਹੀ ਜੀ, ਨਹੀਂ ਹੋ ਰਹੀ ਗੀ।
ਹੂੰ
ਚੋਰੀਆਂ ਕਰਵਾਈਆਂ ਜਾ ਰਹੀਆਂ, ਡਾਕੇ ਕਰਵਾਏ ਜਾ ਰਹੇ, ਗੋਲੀਆਂ ਤੇ ਜਿਹੜੇ ਵੀ ਕੋਈ ਆਵਾਜ਼ ਉਠਾਉਂਦਾ ਵਾ ਮਜ਼ਦੂਰ ਵਾਸਤੇ, ਉਹਨੂੰ ਗੋਲੀਆਂ ਮਰਾ ਕੇ ਮਾਰਿਆ ਜਾਂਦਾ, ਉਹਨਾਂ ਨੂੰ ਦਬਾਇਆ ਜਾ ਰਿਹਾ।
ਹੂੰ ਭੈਣ ਜੀ, ਤੁਹਾਨੂੰ ਕੀ ਲੱਗਦਾ ਹੈ ਮਜ਼ਦੂਰਾਂ ਨੂੰ ਮਜ਼ਦੂਰਾਂ ਦਾ ਹੱਕ ਕਦੇ ਮਿਲ ਸਕਦਾ ਹੈ?
ਨਹੀਂ ਮਿਲਦਾ, ਡਾਂਗਾਂ ਨਾਲ ਭਜਾਇਆ ਜਾਂਦਾ, ਡਾਂਗਾਂ ਮਾਰੀਆਂ ਜਾਂਦੀਆਂ, ਸਾਨੂੰ ਅੱਗੇ ਨਹੀਂ ਵਧਣ ਦਿੰਦੇ।
ਕਿਉਂ ਨਹੀਂ ਮਿਲਦਾ ਮਜ਼ਦੂਰਾਂ ਨੂੰ ਉਹਨਾਂ ਦਾ ਹੱਕ? ਕੀ ਕਾਰਨ ਲੱਗਦਾ ਤੁਹਾਨੂੰ?
ਸਾਨੂੰ ਇਹ ਕਰ ਲੱਗਦਾ ਜਿਹੜੇ ਵੱਡੇ ਲੋਕ ਆ ਪੈਸਾ ਜ਼ਿਆਦਾ ਭਰ ਕੇ ਪੈਲੀ ਲੈ ਜਾਂਦੇ ਆ, ਸਾਡੇ ਵਰਗੇ ਜਿਹੜੇ ਬੈਠੇ ਗਰੀਬ ਵੇਂਦੇ ਰਹਿੰਦੇ, ਮਜ਼ਦੂਰੀਆਂ ਕਰਦੇ ਰਹਿੰਦੇ ਆ। ਜਾਂ ਪੱਠਿਆਂ ਨੂੰ ਜਾਂਦੇ, ਬਾਲਣ ਨੂੰ ਜਾਂਦੇ ਆ, ਜੱਟ ਕਹਿੰਦਾ ਪੈਲੀ ਦੇ ਵਿੱਚੋਂ ਬਾਹਰ ਹੋ ਜਾ, ਜੇ ਨਹੀਂ ਤੇ ਜਿੱਥੇ ਬਾਲਣ ਚੁੱਕ ਕੇ ਲਿਆਈ ਉੱਥੇ ਰੱਖ ਕੇ ਆ।
ਹੂੰ ਹੂੰ
ਅਸੀਂ ਅੱਗੋਂ ਇਹ ਕਹਿੰਦੇ ਵੀ ਅੱਜ ਲੈ ਚੱਲੇ ਆ, ਐਦੂ ਬਾਅਦ ਤੇਰੇ ਖੇਤ ਨਹੀਂ ਵੜਦੇ।
ਹੂੰ ਤੁਹਾਨੂੰ ਐ ਨਹੀਂ ਲੱਗਦਾ ਕਿ ਖੇਤ ਜਿਹੜੇ ਨੇ ਇਹਨਾਂ ਦੀ ਵੰਡ ਦੁਬਾਰਾ ਹੋਣੀ ਚਾਹੀਦੀ ਆ?
ਹਾਂਜੀ।
ਕਿਰਤੀਆਂ ਦਾ, ਮਜ਼ਦੂਰਾਂ ਦਾ ਵੀ ਹਿੱਸਾ ਖੇਤਾਂ 'ਚ।
ਹਾਂਜੀ, ਸਾਡਾ ਪੂਰਾ ਹਿੱਸਾ ਚਾਹੀਦਾ ਸਾਨੂੰ, ਸਾਡਾ ਹਿੱਸਾ ਸਾਨੂੰ ਮਿਲ ਜਾਣਾ ਚਾਹੀਦਾ। ਕੋਈ ਲੜਾਈ ਵਾਦ ਅਸੀਂ ਨਹੀਂ ਕਰਨਾ ਚਾਹੁੰਦੇ।
ਅੱਛਾ, ਤੁਹਾਨੂੰ ਜਿਹੜੀ ਅ, ਕਈ ਇਹ ਵੀ ਕਹਿੰਦੇ ਆ ਕਿ ਮਜ਼ਦੂਰਾਂ ਨੇ ਜ਼ਮੀਨ ਕੀ ਕਰਨੀ ਹੈ, ਅ, ਜ਼ਮੀਨਾਂ ਤਾਂ ਕਿਸਾਨਾਂ ਵਾਸਤੇ ਬਣੀਆਂ ਨੇ। ਤੁਸੀਂ ਕੀ ਕਹੋਗੇ ਕਿ ਮਜ਼ਦੂਰਾਂ ਨੂੰ ਜ਼ਮੀਨ ਦੀ ਜਾਂ ਤੀਜੇ ਹਿੱਸੇ ਦੀ ਜਿਹੜੀ ਪੰਚਾਇਤੀ ਹਿੱਸੇ 'ਚ ਜ਼ਮੀਨ ਆਉਂਦੀ ਹੈ, ਉਹਦੀ ਮਜ਼ਦੂਰਾਂ ਨੂੰ ਕਿੰਨੀ ਕੁ ਲੋੜ ਹੈ?
ਮਜ਼ਦੂਰਾਂ ਨੂੰ ਬਹੁਤ ਲੋੜ ਆ। ਅਸੀਂ ਬੱਚੇ ਪੜ੍ਹਾ ਰਹੇ ਆ, ਉਹਨਾਂ ਖਰਚਾ ਹੋਈ ਜਾਂਦਾ, ਕਰਜ਼ੇ ਚੁੱਕ ਚੁੱਕ ਅਸੀਂ ਕਰ- ਬੱਚਿਆਂ ਤੇ ਖਰਚਾ ਕੀਤਾ। ਨਾ ਸਾਡੇ ਬੱਚੇ ਨੂੰ ਕੋਈ ਨੌਕਰੀ ਮਿਲਦੀ ਆ, ਨਾ ਉਹ ਬਾਹਰ ਜਾਣ ਜੋਗੇ ਆ, ਪੜ੍ਹ ਲਿਖ ਕੇ ਉਹ ਮੰਜਿਆਂ ਤੇ ਪਏ ਆ। ਹੱਦ ਨੂੰ ਜਿਹੜੇ ਜ਼ਿਮੀਂਦਾਰਾਂ ਦੇ ਜਦੋਂ ਕੰਮ ਕਰਦੇ, ਅਗਲੇ ਨਸ਼ਿਆਂ ਤੇ ਲਾ ਦਿੰਦੇ ਆ, ਚਿੱਟੇ ਖਵਾ ਦਿੰਦੇ ਆ, ਸਾਡੇ ਬੱਚੇ ਬੇਕਾਰ ਹੋ ਜਾਂਦੇ ਆ। ਜਦੋਂ ਇਹ ਸਾਡੇ ਬਜ਼ੁਰਗ ਲੜਦੇ ਸੀ, ਅਸੀਂ ਉਹਨਾਂ ਨੂੰ ਡੱਕਦੇ ਹੁੰਦੇ ਸੀ, ਅਸੀਂ ਕਹੇ ਤੁਸੀਂ ਕਾਹ ਤੋਂ ਲੜਦੇ ਆ, ਕਿਉਂ ਲੜਦੇ ਆ? ਹੁਣ ਸਾਨੂੰ ਇਹਨਾਂ ਗੱਲਾਂ ਦਾ ਪਤਾ ਲੱਗਣ ਲੱਗਾ ਵੀ ਇਸ ਕਾਰਨ ਲੜਦੇ ਆ ਵੀ ਬੱਚਿਆਂ ਦੀ ਜ਼ਿੰਦਗੀ ਬਣ ਜੇ।
ਅੱਛਾ, ਨਸ਼ੇ ਦੀ ਤੁਸੀਂ ਗੱਲ ਕੀਤੀ ਹੈ, ਸਰਕਾਰ ਕਹਿੰਦੀ ਹੈ ਵੀ ਅਸੀਂ ਨਸ਼ਾ ਖਤਮ ਕਰਤਾ, ਚਿੱਟਾ ਖਤਮ ਕਰਤਾ, ਕੀ ਅਜੇ ਵੀ ਨਸ਼ਾ ਚੱਲਦਾ ਹੈ?
ਹਾਂਜੀ, ਬਹੁਤ ਚੱਲਦਾ। ਸਾਡੇ ਜਾ ਕੇ ਕੱਚੇ ਰਾਹ ਤੇ ਮਸੂਰ ਦੇ ਵੀ ਵੇਖਣਾ ਹੋਵੇ, ਵਾਧੂ ਚੱਲਦਾ ਨਸ਼ਾ, ਪਿੰਡ 'ਚ ਵਾਧੂ ਚੱਲੀ ਜਾਂਦਾ।
ਅੱਛਾ, ਤੁਹਾਡੇ ਪਿੰਡਾਂ 'ਚ ਵੀ ਨਸ਼ਾ ਚੱਲਦਾ?
ਬਹੁਤ ਜ਼ਿਆਦਾ ਚੱਲਦਾ।
ਹਾਂਜੀ ਭੈਣ ਜੀ, ਚੱਲਦਾ ਨਸ਼ਾ?
ਹਾਂਜੀ, ਚੱਲਦਾ। ਆਪ ਥੋੜਾ ਚਿਰ ਹੀ ਹੋ ਗਿਆ, ਬਹੁਤ ਮੁੰਡੇ ਮਰੇ ਜੀ ਚਿੱਟੇ ਟੀਕੇ ਲਾ ਲਾ, ਘਰਾਂ ਦੇ ਘਰ ਬਰਬਾਦ ਹੋ ਗਏ, ਮਾਵਾਂ ਵੀ ਰੁਲ ਗਈਆਂ, ਭੈਣਾਂ ਵੀ ਰੁਲ ਗਈਆਂ, ਆਮ ਹੀ ਵਿਕੀ
ਕਈ ਅਗਲੇ ਸੱਜਰੇ ਵਿਆਹੇ ਹੁੰਦੇ ਤੇ ਉਹ ਵਿਚਾਰੇ ਮਰ ਜਾਂਦੇ, ਟੀਕੇ ਲਾ ਕੇ ਬਾਹਰ ਗਏ। ਬੁੜੀਆਂ ਡੀਕਦੀਆਂ ਰਹਿੰਦੀਆਂ ਘਰੇ ਕਿ ਕੰਮ ਦੇ ਸਾਡੇ ਬੰਦੇ, ਤੇ ਚਿੱਟਾ ਸ਼ਰੇਆਮ ਵਿਖੀ ਜਾਂਦਾ ਸਾਰੇ ਪਿੰਡਾਂ 'ਚ। ਕੋਈ ਵੀ ਸੁਣਵਾਈ ਨਹੀਂ ਕਰਦੀ ਸਰਕਾਰ। ਅਸੀਂ ਤਾਂ ਧਰਨੇ ਲਾ ਲਾ ਕੇ ਵੀ ਅੱਕ ਚੁੱਕੇ ਆ, ਤੇ ਸਾਡੀ ਮੰਗ ਪੂਰੀ ਕਰੇ ਤਾਂ ਫੇਰ ਹੀ ਆ ਸਰਕਾਰ ਵੀ। ਸਰਕਾਰ ਤਾਂ ਪੈਸੇ ਦੀ ਭੁੱਖੀ ਆ, ਜਿੱਧਰ ਪੈਸਾ ਮਿਲਦਾ ਉਧਰ ਹੀ ਤੁਰ ਜਾਂਦੀ ਆ।
ਕੋਈ ਹੱਲ ਨਹੀਂ ਹੋਇਆ ਸਾਡਾ।
ਅ, ਦੋਸਤੋ, ਤੁਸੀਂ ਦੇਖਿਆ ਕਿ ਇਹ ਮਜ਼ਦੂਰ ਜਿਹੜੇ ਨੇ ਉਹ ਆਪਣੀ ਜਿਹੜੀ ਪੰਚਾਇਤੀ ਜ਼ਮੀਨ ਚੋਂ ਤੀਜੇ ਹਿੱਸੇ ਜ਼ਮੀਨ ਦੀ ਮੰਗ ਨੂੰ ਲੈ ਕੇ ਇੱਥੇ ਬੈਠੇ ਨੇ। ਤੁਹਾਨੂੰ ਸਾਰਿਆਂ ਨੂੰ ਇਹ ਪਤਾ ਹੋਣਾ ਕਿ ਜੋ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਨੇ, ਉਹਨਾਂ ਦੇ ਵਿੱਚ ਮਜ਼ਦੂਰਾਂ ਦਾ ਕਾਨੂੰਨੀ ਤੌਰ ਤੇ ਤੀਜਾ ਹਿੱਸਾ ਹੁੰਦਾ, ਤੇਤੀ ਪਰਸੈਂਟ ਜ਼ਮੀਨ। ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਰੌਲਾ ਪੈਂਦਾ ਕਿ ਮਜ਼ਦੂਰਾਂ ਦੇ ਹਿੱਸੇ ਦੀ ਜ਼ਮੀਨ ਵੀ ਕਿੱਲਿਆਂ ਵਾਲੇ ਲੈ ਜਾਂਦੇ ਨੇ, ਵੱਡੀਆਂ ਜ਼ਮੀਨਾਂ ਵਾਲੇ ਲੈ ਜਾਂਦੇ ਨੇ, ਤੇ ਇਹ ਵਿਚਾਰੇ ਆਪਦੇ ਜਿਹੜੇ ਕਿਸੇ ਨੇ ਕੋਈ ਢਾਂਡੀ, ਗਾਂ, ਮੱਝ ਕੋਈ ਰੱਖੀ ਹੈ, ਉਹਦੇ ਲਈ ਫੇਰ ਉਹਨਾਂ ਦੀਆਂ ਵੱਟਾਂ ਤੋਂ ਹੀ ਘਾਹ ਖੋਤਣ ਦੇ ਲਈ ਮਜਬੂਰ ਹੁੰਦੇ ਨੇ। ਨਾ ਇਹਨਾਂ ਨੂੰ ਵੱਟਾਂ ਤੋਂ ਘਾਹ ਖੋਤਣ ਦਿੱਤਾ ਜਾਂਦਾ, ਨਾ ਇਹਨਾਂ ਦੇ ਹਿੱਸੇ ਦੀ ਪੰਚਾਇਤੀ ਜ਼ਮੀਨ ਇਹਨਾਂ ਨੂੰ ਲੈਣ ਦਿੱਤੀ ਜਾਂਦੀ ਆ। ਫਿਰ ਇਹ ਜਾਣ ਤੇ ਕਿੱਥੇ ਜਾਣ? ਜੇ ਇਹ ਹੁਣ ਪ੍ਰਸ਼ਾਸਨ ਕੋਲ ਆਏ ਨੇ ਤਾਂ ਵੇਖਣਾ ਇਹ ਹੋਏਗਾ ਕਿ ਪ੍ਰਸ਼ਾਸਨ ਇਹਨਾਂ ਦੀ ਸੁਣਵਾਈ ਕਰਦਾ ਹੈ ਜਾਂ ਫਿਰ ਸਦੀਆਂ ਤੋਂ ਲਤਾੜੇ ਹੋਏ ਲੋਕਾਂ ਨੂੰ ਇਦਾਂ ਹੀ ਨਕਾਰ ਦਿੱਤਾ ਜਾਂਦਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਕਮਲਜੀਤ ਕੌਰ। ਬਹੁਤ ਮਿਹਰਬਾਨੀ।